ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਸਾਡੇ YouTube channel D B W Faridkot ਤੇ। ਅੱਜ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਰਿਕਰੂਟਮੈਂਟ ਅਪਡੇਟ ਲੈ ਕੇ ਆਏ ਹਾਂ, ਜੋ ਕਿ ਪੰਜਾਬ ਵਿੱਚ ਰਿਕਰੂਟਮੈਂਟ ਆਊਟ ਕਰ ਦਿੱਤੀ ਗਈ ਹੈ। ਕਿੱਦਾਂ ਤੁਸੀਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕੰਪਲੀਟ ਇਨਫੋਰਮੇਸ਼ਨ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੇਣ ਜਾ ਰਹੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਕੰਪਲੀਟ ਇਨਫੋਰਮੇਸ਼ਨ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੇਣ ਜਾ ਰਹੇ ਹਾਂ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਫਸਟ ਟਾਈਮ ਤੁਸੀਂ ਸਾਡੇ YouTube channel ਤੇ ਆ ਰਹੇ ਹੋ ਤਾਂ ਤੁਸੀਂ ਸਾਡੇ YouTube channel D B W Faridkot ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ ਹੈ, ਤਾਂ ਕਿ ਹਰ ਰਿਕਰੂਟਮੈਂਟ ਅਪਡੇਟ ਤੁਹਾਨੂੰ ਤੁਹਾਡੇ ਮੋਬਾਈਲ ਤੇ ਮਿਲਦੇ ਰਹਿਣ ਜੀ। ਸਮਾਂ ਰਹਿੰਦੇ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕੋ। ਚਲੋ ਹੁਣ ਚੱਲਦੇ ਹਾਂ ਰਿਕਰੂਟਮੈਂਟ ਅਪਡੇਟ ਲਈ। ਇਹ ਜਿਹੜੀਆਂ ਪੋਸਟਾਂ ਨੋਟੀਫਿਕੇਸ਼ਨ, ਤੁਹਾਨੂੰ ਨੋਟੀਫਿਕੇਸ਼ਨ ਵੀ ਦਿਖਾਵਾਂਗੇ। ਜਿਹੜੀ ਪੋਸਟਾਂ ਹੈਗੀਆਂ ਪੀ ਟ੍ਰਿਪਲ ਐਸ ਬੀ ਅਧੀਨ ਸੇਵਾਵਾਂ ਚੋਣ ਬੋਰਡ ਰਾਹੀਂ ਕੱਢੀਆਂ ਗਈਆਂ, ਜਿਸ ਵਿੱਚ ਜਿਸ ਵਿੱਚ ਜਿਸ ਵਿੱਚ ਸੈਨਿਕ ਭਲਾਈ ਪ੍ਰਬੰਧਕ ਦੀ ਬਵੰਜਾ ਪੋਸਟਾਂ ਹਨ ਔਰ ਡਰਾਈਵਰ ਦੀ ਨੌ ਹਨ ਔਰ ਕਲਰਕ ਦੀ ਅਠਾਰਾਂ ਹਨ ਔਰ ਸੀਨੀਅਰ ਅਸਿਸਟੈਂਟ ਦੀ ਸੱਤ ਪੋਸਟਾਂ ਹਨ, ਜਿਵੇਂ ਕਿ ਤੁਸੀਂ ਉੱਪਰ ਆਪਣੇ ਪੰਪਲੇਟ ਦੇ ਵਿੱਚ ਦੇਖ ਰਹੇ ਹੋ। ਲਾਸਟ ਵਿੱਚ ਆਖਰੀ ਮਿਤੀ ਇਸ ਦੀ ਪੰਜ ਅੱਠ ਪੱਚੀ ਹੈ। ਔਰ ਹੁਣ ਆਪਾਂ ਨੋਟੀਫਿਕੇਸ਼ਨ ਦੇ ਵਿੱਚ ਸਾਰਾ ਇਹਦਾ ਜੋ ਵੀ ਕ੍ਰਾਈਟੇਰੀਆ ਦਿੱਤਾ ਹੋਇਆ, ਉਹ ਆਪਾਂ ਵੇਖਾਂਗੇ ਕਿ ਕੌਣ-ਕੌਣ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ। ਠੀਕ ਹੈ ਜੀ, ਚਲੋ ਨੋਟੀਫਿਕੇਸ਼ਨ ਵੇਖਦੇ ਹਾਂ। ਹਾਂਜੀ ਦੋਸਤੋ, ਅਧੀਨ ਸੇਵਾ ਚੋਣ ਬੋਰਡ ਰਾਹੀਂ ਪੋਸਟਾਂ ਨਿਕਲੀਆਂ ਪੀ ਟ੍ਰਿਪਲ ਐਸ ਬੀ ਰਾਹੀਂ, ਜਿਸ ਦਾ ਇਸ਼ਤਿਹਾਰ ਨੰਬਰ ਚਾਰ ਹੈ ਔਰ ਇਸ ਦੀ ਮਿਤੀ ਹੈਗੀ ਹੈ ਪ੍ਰਕਾਸ਼ਿਤ ਹੋਣ ਦੀ ਚਾਰ ਸੱਤ ਪੱਚੀ ਔਰ ਹੁਣ ਅਪਲਾਈ ਡੇਟ ਸ਼ੁਰੂ ਹੋ ਚੁੱਕੀ ਹੈ ਪੰਦਰਾਂ ਸੱਤ ਤੋਂ ਲੈ ਕੇ ਪੰਜ ਅੱਠ ਲਾਸਟ ਡੇਟ ਹੈਗੀ ਹੈ ਅਤੇ ਫੀਸ ਭਰਨ ਦੀ ਆਖਰੀ ਮਿਤੀ ਹੈਗੀ ਅੱਠ ਅੱਠ ਪੱਚੀ। ਸੋ ਇਸ ਤੋਂ ਪਹਿਲਾਂ ਤੁਸੀਂ ਆਪਣੀ ਔਨਲਾਈਨ ਫੋਰਮ ਫਿਲ ਕਰ ਦਿਓ। ਸੋ ਦੋਸਤੋ, ਇਹ Punjab P triple S B ਰਾਹੀਂ ਜਿਹੜੀ ਇਹ ਪੋਸਟਾਂ ਨਿਕਲੀਆਂ, ਜਿਸ ਵਿੱਚ ਇਹਨਾਂ ਨੇ ਗਰੁੱਪ ਬੀ, ਸੀ ਔਰ ਡੀ ਦੇ ਅਮਲ ਦੀ ਸੇਵਾਵਾਂ ਦੇ ਅਮਲੇ ਦੀ ਭਰਤੀ ਕਰਨੀ ਹੈ, ਮਤਲਬ ਕਿ ਇਹ ਬੀ ਸੀ ਡੀ ਦੀ ਭਰਤੀ ਕਰਨੀ ਹੈ। ਪੰਜਾਬ ਸਰਕਾਰ ਦੀ ਰੱਖਿਆ ਸੇਵਾ ਭਲਾਈ ਵਿਭਾਗ ਵਿੱਚ ਗਰੁੱਪ ਬੀ ਦੀ, ਯਾਨੀ ਕਿ ਸੀਨੀਅਰ ਸਹਾਇਕ ਦੀ ਸੱਤ ਪੋਸਟਾਂ ਅਤੇ ਕਲਰਕ ਦੀਆਂ ਅਠਾਰਾਂ ਅਤੇ ਸੈਨਿਕ ਭਲਾਈ ਪ੍ਰਬੰਧਕ ਦੀਆਂ ਬਵੰਜਾ ਪੋਸਟਾਂ ਅਤੇ ਡਰਾਈਵਰ ਦੀਆਂ ਨੌ ਪੋਸਟਾਂ ਹਨ, ਠੀਕ ਹੈ। ਇਸੇ ਤਰ੍ਹਾਂ ਇਸ ਦੀ ਆਪਾਂ ਵਿਸਥਾਰ ਪੂਰਵਕ ਜਿਹੜੀ ਜਾਣਕਾਰੀ ਸੀਨੀਅਰ ਸਹਾਇਕ ਬਾਰੇ ਤੁਹਾਨੂੰ ਦੱਸਾਂਗੇ ਕਿ ਗਰੁੱਪ ਬੀ ਦੀ ਹੈ, ਠੀਕ ਹੈ, ਗਰੁੱਪ ਬੀ, ਔਰ ਇਸ ਵਿੱਚ ਟੋਟਲ ਪੋਸਟਾਂ ਸੀਨੀਅਰ ਸਹਾਇਕ ਦੀ ਸੱਤ ਹੈਗੀ ਆ। ਇਸ ਵਿੱਚ ਈ ਐਸ ਐਮ ਜਨਰਲ, ਜਿਵੇਂ ਕਿ ਐਕਸ ਸਰਵਿਸਮੈਨ ਦੀਆਂ ਪੰਜ, ex serviceman S C M and B ਦੀ ਇੱਕ ਔਰ ex serviceman S C R O ਦੀ ਵੀ ਇੱਕ। ਟੋਟਲ ਸੱਤ ਪੋਸਟਾਂ, ਜਿਸ ਵਿੱਚ ਜਿਹੜੀ ਤਿੰਨ ਪੋਸਟਾਂ ਹੈਗੀਆਂ ਉਹ ਰਿਜ਼ਰਵਡ ਨੇ ਫੋਰ ਵੂਮਨ ਲਈ, ਠੀਕ ਹੈ। ਇਸ ਤੋਂ ਅੱਗੇ ਆਪਾਂ ਵੇਖਦੇ ਹਾਂ ਕਿ ਅਸਾਮੀ ਜਿਹੜੀ ਕਲਰਕ ਦੀ ਹੈ ਗਰੁੱਪ ਸੀ, ਇਸ ਵਿੱਚ ਐਕਸ ਸਰਵਿਸਮੈਨ ਜਨਰਲ ਦੀ ਦੋ, ex serviceman S C M and B ਦੀ ਚਾਰ ਪੋਸਟਾਂ, ex serviceman S C R O ਦੀ ਤਿੰਨ ਪੋਸਟਾਂ, ਐਕਸ ਸਰਵਿਸਮੈਨ ਬੀ ਸੀ ਦੀ ਦੋ ਪੋਸਟਾਂ, sports S C M and B ਦੀ ਇੱਕ, ਫਿਜ਼ੀਕਲ ਹੈਂਡੀਕੈਪਟ ਫਿਜ਼ੀਕਲ ਹੈਂਡੀਕੈਪਟ ਦੀ ਇੱਕ, ਫਿਜ਼ੀਕਲ ਹੈਂਡੀਕੈਪਟ ਹੀਅਰਿੰਗ ਪਰ ਇੱਕ ਅਤੇ ਇਸੇ ਤਰ੍ਹਾਂ ਇਸਦੀ ਟੋਟਲ ਪੋਸਟਾਂ ਅੱਠ ਹਨ, ਠੀਕ ਹੈ, ਜਿਸ ਵਿੱਚ ਰਿਜ਼ਰਵਡ ਪੋਸਟਾਂ ਅਠਾਰਾਂ, ਸੋਰੀ, ਅਠਾਰਾਂ ਪੋਸਟਾਂ ਹਨ, ਨੌ ਰਿਜ਼ਰਵਡ ਹਨ ਫੋਰ ਵੂਮਨ ਲਈ, ਠੀਕ ਹੈ। ਉਸ ਤੋਂ ਬਾਅਦ ਸੈਨਿਕ ਭਲਾਈ ਪ੍ਰਬੰਧਕ ਦੀਆਂ ਜਿਹੜੀਆਂ ਪੋਸਟਾਂ ਇਸ ਵਿੱਚ ਬਵੰਜਾ ਹਨ ਗਰੁੱਪ ਸੀ ਦੀ, ਠੀਕ ਹੈ। ਸੈਨਿਕ ਭਲਾਈ ਪ੍ਰਬੰਧਕ ਗਰੁੱਪ ਸੀ ਦੀ ਪੋਸਟਾਂ ਬਵੰਜਾ ਹਨ, ਠੀਕ ਹੈ। ਇਸ ਵਿੱਚ ਐਕਸ ਸਰਵਿਸਮੈਨ ਜਰਮਲ ਜਰਨਲ ਦੀ ਬਾਈ ਪੋਸਟਾਂ ਔਰ ex serviceman M and B ਦੀ ਸੱਤ, ex serviceman S C R O ਦੀ ਸੱਤ, ਐਕਸ ਸਰਵਿਸਮੈਨ ਬੀ ਸੀ ਦੀ ਛੇ ਔਰ sports S C M and B ਦੀ ਇੱਕ, ਫਿਜ਼ੀਕਲ ਹੈਂਡੀਕੈਪਟ ਦੀ ਇੱਕ, ਠੀਕ ਹੈ ਜੀ। ਇਸੇ ਤਰ੍ਹਾਂ ਫਿਜ਼ੀਕਲ ਹੈਂਡੀਕੈਪਟ ਦੀ ਇੱਕ, ਫਰੀਡਮ ਫਾਈਟਰ ਦੀ ਇੱਕ, ਇਕਨੋਮਿਕਲ ਵੀਕਰ ਸੈਕਸ਼ਨ ਦੀ ਛੇ, ਟੋਟਲ ਬਵੰਜਾ ਪੋਸਟਾਂ ਹਨ, ਠੀਕ ਹੈ। ਉਸ ਤੋਂ ਅੱਗੇ ਆਪਾਂ ਵੇਖਦੇ ਹਾਂ ਕਿ ਡਰਾਈਵਰ, ਇਸ ਵਿੱਚ ਡਰਾਈਵਰ ਦੀ ਹੈ ਜਿਹੜੀ ਨੌ ਪੋਸਟਾਂ ਹੈਗੀਆਂ ਗਰੁੱਪ ਸੀ ਦੀ, ਠੀਕ ਹੈ। ਇਸੇ ਤਰ੍ਹਾਂ ਇਸ ਵਿੱਚ economical sorry ex serviceman general ਦੀ ਚਾਰ, ex serviceman S C M and B ਦੀ ਇੱਕ, ex serviceman S C R O ਦੀ ਇੱਕ, ਐਕਸ ਸਰਵਿਸਮੈਨ ਬੀ ਸੀ ਦੀ ਇੱਕ, ਫਿਜ਼ੀਕਲ ਹੈਂਡੀਕੈਪਟ ਦੀ ਇੱਕ, ਟੋਟਲ ਨੌ ਪੋਸਟਾਂ ਹਨ, ਇਕਨੋਮਿਕਲ ਵੀਕਰ ਦੀ ਇੱਕ, ਠੀਕ ਹੈ। ਹੁਣ ਆਪਾਂ ਵੇਖਦੇ ਹਾਂ ਕਿ ਨੋਟ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਦੇ ਵਿੱਚ ਨੋਟ ਹੈ, ਇਹਦੇ ਵਿੱਚ ਆਪਾਂ ਨੂੰ ਕੀ ਮਤਲਬ ਕਿ ਦੱਸਿਆ ਗਿਆ ਕਿ ਇਸ ਵਿੱਚ ਸ਼੍ਰੇਣੀ ਕੋਡ ਆਪਾਂ ਨੂੰ ਦੱਸਿਆ ਗਿਆ ਕਿ ਜਿਹੜੇ ਸ਼੍ਰੇਣੀ ਕੋਡ ਬੜੇ ਧਿਆਨਪੂਰਵਕ ਤਰੀਕੇ ਨਾਲ ਭਰਨਾ। ਇਹ ਫਾਰਮ ਔਨਲਾਈਨ ਜਿਹੜਾ ਫਾਰਮ ਹੈ, ਇਹ 'ਤੇ ਕੋਡ ਦਿੱਤੇ ਹਨ, ਕੈਟਾਗਰੀ ਵਾਈਜ਼ ਕੋਡ ਦਿੱਤੇ ਹਨ ਅਤੇ ਕੈਟਾਗਰੀ ਦੇ ਜਿਹੜੇ ਕੋਡ ਆ ਉਹ ਬੜੇ ਧਿਆਨਪੂਰਵਕ ਤਰੀਕੇ ਨਾਲ ਭਰਨੇ। ਜਿਵੇਂ ਇੱਕ ਐਕਸ ਸਰਵਿਸਮੈਨ ਜਨਰਲ ਦਾ ਕੋਡ ਹੈਗਾ ਇੱਕ ਸੌ ਛੇ, ਇਕਨੋਮਿਕਲ ਵੀਕਰ ਜਨਰਲ ਦਾ ਕੋਡ ਹੈਗਾ ਇੱਕ ਸੌ ਦੋ। ਇਸੇ ਤਰ੍ਹਾਂ ਇਕਨੋਮ ex serviceman S C M and B Mazhabi and Valmiki ਦਾ ਇੱਕ ਸੌ ਅੱਠ ਅਤੇ ex serviceman S C R O ਦਾ ਇੱਕ ਸੌ ਦਸ, ਐਕਸ ਸਰਵਿਸਮੈਨ ਬੀ ਸੀ ਦਾ ਇੱਕ ਸੌ ਬਾਰਾਂ ਔਰ ਇਸੇ ਤਰ੍ਹਾਂ ਹੈ ਆਪਾਂ ਨੂੰ ਕੋਡ ਦਿੱਤੇ ਹੋਏ ਹਨ, ਹੈ ਨਾ। ਫਰੀਡਮ ਫਾਈਟਰ ਦਾ ਇੱਕ ਸੌ ਇੱਕੀ, ਫਿਜ਼ੀਕਲ ਹੈਂਡੀਕੈਪਟ ਹੀਅਰਿੰਗ ਦਾ ਇੱਕ ਸੌ ਉੱਨੀ, ਫਿਜ਼ੀਕਲ ਹੈਂਡੀਕੈਪਟ ਵਿਜ਼ੂਅਲੀ ਇੰਪਾਇਰਡ ਦਾ ਇੱਕ ਸੌ ਅਠਾਰਾਂ। ਇਹ ਕੋਡ ਦਿੱਤੇ ਹਨ, ਬੜੇ ਧਿਆਨਪੂਰਵਕ ਤਰੀਕੇ ਨਾਲ ਇਹ ਫੋਰਮ ਫਿਲ ਕਰਨਾ, ਠੀਕ ਹੈ। ਇਸ ਵਿੱਚ ਜਿਹੜੇ ਰਾਖਵਾਂਕਰਨ ਦਿੱਤਾ ਹੋਇਆ ਆਪਾਂ ਨੂੰ, ਰਾਖਵਾਂਕਰਨ ਦੇ ਵਿੱਚ ਆਪਾਂ ਨੂੰ ਇੱਥੇ ਦੱਸਿਆ ਹੋਇਆ ਕਿ ਫਾਰਮ ਨੂੰ ਸੁਚੇਤ ਤਰੀਕੇ ਨਾਲ ਸ਼੍ਰੇਣੀ ਕੋਡ, ਮਤਲਬ ਕਿ ਜੇ ਗਲਤ ਕੋਡ ਭਰਤਾ ਅਤੇ ਦੁਬਾਰਾ ਮਤਲਬ ਕਿ ਨਹੀਂ ਤੁਹਾਡਾ ਫੋਰਮ ਗਲਤ ਹੋ ਜਾਣਾ। ਅਤੇ ਇਸ ਵਿੱਚ ਰਾਖਵਾਂਕਰਨ ਜਿਹੜਾ ਪੰਜਾਬ ਦਾ ਵਸਨੀਕ ਹੈ ਉਸ ਨੂੰ ਹੀ ਮਿਲਣ ਯੋਗ ਹੋਵੇਗਾ। ਅਤੇ ਇਹ ਔਨਲਾਈਨ ਫਾਰਮ ਦੇ ਜਿਹੜੇ ਹੈ ਕੋਡ ਆ, ਇਹ ਬੜੇ ਧਿਆਨਪੂਰਵਕ ਤਰੀਕੇ ਨਾਲ ਭਰਨਾ ਹੈ, ਠੀਕ ਹੈ। ਅਤੇ ਉਸ ਤੋਂ ਬਾਅਦ ਇਹ ਕਿ ਜਿਹੜਾ ਡੋਮੀਸਾਈਲ ਰੈਜ਼ੀਡੈਂਟ ਪੰਜਾਬ ਦਾ ਉਹ ਆਪਾਂ ਨੂੰ ਪੇਸ਼ ਕਰਨਾ ਪਵੇਗਾ ਕਾਉਂਸਲਿੰਗ ਦੌਰਾਨ। ਇਹ ਪੰਜ ਸਾਲ ਪੁਰਾਣਾ ਨਹੀਂ ਹੋਣਾ ਚਾਹੀਦਾ। ਜਿਹੜਾ ਤੁਹਾਡਾ ਡੋਮੀਸਾਈਲ ਰੈਜ਼ੀਡੈਂਸ ਜਿਹੜਾ ਸਰਟੀਫਿਕੇਟ ਹੈ, ਹੈ ਨਾ, ਰਿਹਾਇਸ਼ ਸਰਟੀਫਿਕੇਟ, ਉਹ ਪੰਜ ਸਾਲ ਤੋਂ ਪੁਰਾਣਾ ਨਹੀਂ ਹੋਣਾ ਚਾਹੀਦਾ। ਅਨੁਸੂਚਿਤ ਜਾਤੀ, ਪਛੜੀ ਸ਼੍ਰੇਣੀ, ਸਾਬਕਾ ਫੌਜੀ, ਅੰਗਹੀਣ ਖਿਡਾਰੀ, ਆਰਥਿਕ ਤੌਰ 'ਤੇ ਕਮਜ਼ੋਰ ਵਰਗ ਸਰਟੀਫਿਕੇਟ ਪੰਜਾਬ ਸਰਕਾਰ ਦੀ ਪ੍ਰਚਲਿਤ ਹਦਾਇਤਾਂ ਅਨੁਸਾਰ ਹੋਣਾ ਲਾਜ਼ਮੀ ਹੈ, ਠੀਕ ਹੈ। ਇਹ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਲਾਜ਼ਮੀ ਹੈ। ਉਮੀਦਵਾਰ ਕੌਂਸਲਿੰਗ ਸਮੇਂ ਹੋਰ ਕਿਸੇ ਵੀ ਸਟੇਟ ਜਾਂ ਬੋਰਡ ਦੀ ਮੰਗ ਅਨੁਸਾਰ ਆਪਣੀ ਸ਼੍ਰੇਣੀ ਨਾਲ ਸੰਬੰਧਿਤ ਆਪਣੀ ਸ਼੍ਰੇਣੀ ਨਾਲ ਸੰਬੰਧਿਤ ਦਾ ਪੁਖਤਾ ਸਰਟੀਫਿਕੇਟ ਸਬੂਤ ਪੇਸ਼ ਕਰੇਗਾ। ਕਾਉਂਸਲਿੰਗ ਸਮੇਂ ਕਿਸੇ ਵੀ ਲੋੜੀਂਦੇ ਦਸਤਾਵੇਜ਼ ਦੇ ਉਮੀਦਵਾਰ ਨੂੰ ਉਪਰੋਕਤ ਉਪਰੋਕਤ ਲਈ ਵਿਚਾਰਿਆ ਨਹੀਂ ਜਾਵੇਗਾ। ਮੈਰਿਟ ਲਿਸਟ ਵਿੱਚ ਮੌਜੂਦ ਅਗਲੇ ਯੋਗ ਉਮੀਦਵਾਰ ਨੂੰ ਵਿਚਾਰਦੇ ਹੋਏ ਉਸਦਾ ਨਾਮ ਨਾਲ ਸੰਬੰਧਿਤ ਸਿਫਾਰਸ਼ ਕਰ ਵਿੱਚ ਦਿੱਤਾ ਜਾਵੇ। ਕਹਿਣ ਦਾ ਭਾਵ ਤੁਹਾਡੇ ਸਰਟੀਫਿਕੇਟ ਬਿਲਕੁਲ ਸਾਰੇ ਸਹੀ ਹੋਣੇ ਚਾਹੀਦੇ ਹਨ, ਅਪਡੇਟ ਹੋਣੇ ਚਾਹੀਦੇ ਹਨ। ਐਂ ਨਾ ਹੋਵੇ ਕਿ ਤੁਹਾਡੀ ਸਿਲੈਕਸ਼ਨ ਹੋ ਜਾਵੇ ਅਤੇ ਤੁਹਾਡਾ ਸਰਟੀਫਿਕੇਟ ਸੱਤ ਜਾਂ ਅੱਠ ਸਾਲ ਪੁਰਾਣਾ ਹੋਵੇ, ਰਿਹਾਇਸ਼ ਜਾਂ ਐਸ ਸੀ ਕੈਟਾਗਰੀ ਦਾ ਕੁਛ ਵੀ, ਹੈ ਨਾ, ਤਾਂ ਉਹ ਤੁਹਾਡਾ ਸਰਟੀਫਿਕੇਟ ਤੁਹਾਡੇ ਅਪਡੇਟ ਹੋਣਾ ਜ਼ਰੂਰੀ ਹਨ।
ਤਾਂ ਹੀ ਤੁਸੀਂ ਉਹਨਾਂ ਦਾ ਬੈਨੀਫਿਟ ਲੈ ਸਕਦੇ ਹੋ। ਸੈਕਿੰਡ ਨੰਬਰ 'ਤੇ ਉਪਰੋਕਤ ਰਾਖਵਾਂਕਰਨ ਅਤੇ ਸ਼੍ਰੇਣੀ ਵਾਈਜ਼ ਵਰਗੀਕਰਨ ਸੰਬੰਧਿਤ ਮਾਮਲੇ ਪ੍ਰਾਪਤ ਮੰਗ ਪੱਤਰ। ਜੇਕਰ ਇਹਨਾਂ ਨੇ ਸਾਨੂੰ ਦੱਸਿਆ ਹੈ ਕਿ ਤੁਹਾਡਾ ਜਿਹੜਾ ਸ਼੍ਰੇਣੀ ਦਾ ਜਿਹੜਾ ਵਰਗੀਕਰਨ ਹੈਗਾ, ਉਹ ਜਿਹੜੇ ਸਰਟੀਫਿਕੇਟ ਬਿਲਕੁਲ ਸਹੀ ਹੋਣੇ ਚਾਹੀਦੇ ਹਨ। ਉਸ ਤੋਂ ਬਾਅਦ ਆਪਾਂ ਨੂੰ ਵਿੱਦਿਅਕ ਯੋਗਤਾ। ਵਿੱਦਿਅਕ ਯੋਗਤਾ ਕੀ? ਕਿ ਸੀਨੀਅਰ ਸਹਾਇਕ, ਠੀਕ ਹੈ, Group B should be an ex serviceman. ਪਹਿਲੇ ਨੰਬਰ ਦੇ ਵਿੱਚ ਹੀ ਉਹਨਾਂ ਨੇ ਡਿਮਾਂਡ ਕਰਤੀ ਕਿ ਪ੍ਰਾਰਥੀ ਐਕਸ ਸਰਵਿਸਮੈਨ ਹੋਣਾ ਚਾਹੀਦਾ, ਠੀਕ ਹੈ। ਫਿਰ ਉਸ ਫਿਰ ਕੀ ਹੈ ਕਿ should have qualified the test of typewriting in Punjabi and English language at speed specified, ਵੀ ਜਿੰਨੀ ਸਪੀਡ ਮੰਗੀ ਗਈ ਹੈ, ਉਹ ਸਪੀਡ ਵਿੱਚ ਇੰਗਲਿਸ਼ ਅਤੇ ਪੰਜਾਬੀ ਦਾ ਟੈਸਟ ਹੋਣਾ ਹੈ, ਠੀਕ ਹੈ ਜੀ। ਅਤੇ ਪੰਜਾਬੀ ਲੈਂਗੁਏਜ ਦੀ ਨੌਲੇਜ ਰੱਖਦਾ ਹੋਵੇ ਅਤੇ ਪੰਜਾਬ ਦਾ ਹੀ ਵਸਨੀਕ ਹੋਵੇ ਅਤੇ ਦਸਵੀਂ ਦੇ ਵਿੱਚ ਪੰਜਾਬੀ ਸਬਜੈਕਟ ਦਸਵੀਂ 'ਚ ਪਾਸ ਕੀਤੀ ਹੋਈ ਹੋਵੇ, ਕੰਪਲਸਰੀ ਹੋਵੇ, ਠੀਕ ਹੈ। ਸੋ ਇਹ ਗੌਰਮੈਂਟ ਦੀਆਂ ਜਿਹੜੇ ਰੂਲ ਰੈਗੂਲੇਸ਼ਨ ਹੈ, ਉਹਨਾਂ ਅਨੁਸਾਰ ਇਸ ਦੀ ਸਿਲੈਕਸ਼ਨ ਹੋਣੀ ਹੈ। After that should be clerk ਵਾਸਤੇ ਕੀ ਹੈ? ਇਹ ਕਲਰਕ ਵਾਸਤੇ should be a graduate from recognized university or ਜਾਂ passed the Indian Army special certificate। ਜਾਂ ਤਾਂ ਕੈਂਡੀਡੇਟ ਗ੍ਰੈਜੂਏਟ ਹੋਣਾ ਚਾਹੀਦਾ ਜਾਂ ਜਾਂ ਫਿਰ ਉਹ ਇੰਡੀਅਨ ਆਰਮੀ ਦਾ ਜਿਹੜਾ ਸਪੈਸ਼ਲ ਸਰਟੀਫਿਕੇਟ ਹੁੰਦਾ, ਉਹਨਾਂ ਨੂੰ ਜਿਹੜਾ ਮਿਲਦਾ ਹੈ ਆਪਣੀ ਸੇਵਾਵਾਂ ਖਤਮ ਹੋਣ ਤੋਂ ਬਾਅਦ ਜਾਂ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੂੰ ਇੱਕ ਸਰਟੀਫਿਕੇਟ ਮਿਲਦਾ ਗ੍ਰੈਜੂਏਸ਼ਨ ਦਾ, ਉਹ ਸਰਟੀਫਿਕੇਟ ਹੋਣਾ ਜ਼ਰੂਰੀ ਹੈ, ਠੀਕ ਹੈ ਜੀ। ਔਰ ਜਾਂ ਫਿਰ ਉਹਨਾਂ ਕੋਲ ਜਾਂ R Air Force, Air of the Army ਜਾਂ equivalent rank in the Navy ਔਰ ਜਾਂ ਏਅਰ ਫੋਰਸ ਜਾਂ and should have qualified the test of ਯਾਨੀ ਕਿ ਪੰਜਾਬੀ ਔਰ ਇੰਗਲਿਸ਼ ਦਾ ਟਾਈਪਿੰਗ ਟੈਸਟ ਉਹਨਾਂ ਦਾ ਹੋਣਾ ਅਤੇ ਉਹ ਪਾਸ ਕਰਨਾ ਜ਼ਰੂਰੀ ਹੈ, ਠੀਕ ਹੈ। ਪੰਜਾਬੀ ਪਾਸ ਹੋਣਾ ਵੀ ਦਸਵੀਂ ਦੇ ਵਿੱਚ ਪੰਜਾਬੀ ਸਬਜੈਕਟ ਰੱਖਿਆ ਹੋਵੇ, ਪਾਸ ਹੋਵੇ। ਉਸ ਤੋਂ ਬਾਅਦ ਆ ਗਿਆ ਸੈਨਿਕ ਭਲਾਈ। ਸੈਨਿਕ ਭਲਾਈ ਪ੍ਰਬੰਧਕ should be matric, ਦਸਵੀਂ ਦੇ ਵਿੱਚ ਦਸਵੀਂ ਦੇ ਵਿੱਚ ਪੰਜਾਬੀ ਦਾ ਸਰਟੀਫ ਪੰਜਾਬੀ ਪਾਸ ਹੋਣਾ ਜ਼ਰੂਰੀ ਹੈ, ਠੀਕ ਹੈ। ਆਫ ਉਸ ਤੋਂ ਬਾਅਦ ਕੀ ਨਾਮ, ਪੰਜਾਬੀ ਲੈਂਗੁਏਜ ਵੀ ਉਹ ਜਾਣਦਾ ਹੋਵੇ ਅਤੇ ਨੌਲੇਜ ਰੱਖਦਾ ਹੋਵੇ ਪੰਜਾਬੀ ਲੈਂਗੁਏਜ ਦੀ, ਗ੍ਰੈਜੂਏਸ਼ਨ ਹੋ ਹੋਵੇ, ਹੈ ਨਾ। ਜੋ ਵੀ ਕੁਆਲੀਫਿਕੇਸ਼ਨ ਇਸ ਦੇ ਵਿੱਚ ਪੜ੍ਹੀਆਂ ਲਿਖੀਆਂ ਹੈ, ਇਸ ਨੋਟੀਫਿਕੇਸ਼ਨ ਨੂੰ ਵੀ ਤੁਸੀਂ ਬੜੇ ਧਿਆਨਪੂਰਵਕ ਤਰੀਕੇ ਨਾਲ ਪੜ੍ਹਨਾ ਅਤੇ ਫਿਰ ਆਪਣਾ ਫੋਰਮ ਫਿਲ ਕਰਨਾ ਕਿ ਤੁਹਾਡੇ ਤੋਂ ਕੋਈ ਮਿਸਟੇਕ ਨਾ ਹੋ ਜਾਵੇ। ਮਿਸਟੇਕ ਹੋਣ ਤੋਂ ਬਾਅਦ ਤੁਹਾਡਾ ਜਿਹੜਾ ਫਾਰਮ ਹੈ ਰੱਦ ਸਮਝ ਸਮਝਿਆ ਜਾਵੇਗਾ। ਇਸ ਤਰ੍ਹਾਂ ਡਰਾਈਵਰ the should be an ex serviceman, Candidate should be an serviceman should be middle pass, ਉਹ ਅੱਠਵੀਂ ਪਾਸ ਵੀ ਚੱਲ ਜਾਵੇਗਾ, ਠੀਕ ਹੈ। ਔਰ ਐਕਸ ਸਰਵਿਸਮੈਨ ਹੋਣਾ ਵੀ ਜ਼ਰੂਰੀ ਹੈ। Should should hold a driving licence for light motor vehicle, ਉਸ ਕੋਲ ਲਾਈਟ ਮੋਟਰ ਵਹੀਕਲ ਦਾ ਲਾਇਸੈਂਸ ਹੋਣਾ ਚਾਹੀਦਾ ਹੈ, ਠੀਕ ਹੈ। ਪੰਜਾਬੀ ਦੀ ਨੌਲੇਜ ਰੱਖਦਾ ਹੋਵੇ ਔਰ ਇਸੇ ਤਰ੍ਹਾਂ ਵਿੱਦਿਅਕ ਯੋਗਤਾ ਤੱਕ ਸਰਟੀਫਿਕੇਟ, ਤਨਖਾਹ ਸਕੇਲ ਅਤੇ ਭੱਤੇ, ਠੀਕ ਹੈ। ਅਸਾਮੀ ਦਾ ਭੱਤੇ, ਸੀਨੀਅਰ ਸਹਾਇਕ, ਠੀਕ ਹੈ। ਸੀਨੀਅਰ ਸਹਾਇਕ ਦੀ ਚੌ ਪੈਂਤੀ ਹਜ਼ਾਰ ਚਾਰ ਸੌ ਰੁਪਇਆ ਉਹਨਾਂ ਦੀ ਬੇਸਿਕ ਪੇ ਹੋਊਗੀ, ਠੀਕ ਹੈ। ਪ੍ਰੋਬੇਸ਼ਨ ਪੀਰੀਅਡ ਦੌਰਾਨ ਉਹਨਾਂ ਦੀ ਆਹ ਪੈਂਤੀ ਹਜ਼ਾਰ ਚਾਰ ਸੌ ਮਿਲਣੀ ਹੈ ਲੈਵਲ ਸਿਕਸ ਦੇ ਵਿੱਚ, ਪਰ ਪ੍ਰੋਬੇਸ਼ਨ ਪੀਰੀਅਡ ਖਤਮ ਹੋਣ ਤੋਂ ਬਾਅਦ, ਕਰਮਚਾਰੀ ਦੇ ਭੱਤੇ ਭੁੱਤੇ ਲੱਗਣ ਤੋਂ ਬਾਅਦ ਉਹਨਾਂ ਦੀ ਪੰਜਾਹ ਸੱਠ ਹਜ਼ਾਰ ਰੁਪਏ ਤਨਖਾਹ ਹੋ ਜਾਣੀ ਹੈ। ਪ੍ਰੋਬੇਸ਼ਨ ਪੀਰੀਅਡ ਤੋਂ ਬਾਅਦ ਵਧਣੀ ਹੈ। ਵੈਸੇ ਇਸ ਦੇ ਨਾਲ ਇਹ ਤਾਂ ਬੇਸਿਕ ਪੇ ਲਿਖੀ ਹੈ, ਇਹਦੇ ਨਾਲ ਭੱਤੇ ਵੀ ਲੱਗਣੇ ਹੈ, ਯਾਨੀ ਕਿ ਸੀਨੀਅਰ ਸਹਾਇਕ ਦੀ ਤੁਹਾਡੀ ਪੰਜਾਹ ਸੱਠ ਹਜ਼ਾਰ ਰੁਪਏ ਤਨਖਾਹ ਹੋ ਜਾਣੀ ਹੈ ਜੇ ਤੁਹਾਡੀ ਸਿਲੈਕਸ਼ਨ ਹੋ ਗਈ ਤਾਂ, ਠੀਕ ਹੈ। ਸੋ ਇਸ ਲਈ ਸੋ ਇਸ ਲਈ ਕਲਰਕ ਦੀ ਕਲਰਕ ਦੀ ਉੱਨੀ ਹਜ਼ਾਰ ਸੈਲਰੀ ਹੈ ਔਰ ਇਸੇ ਤਰ੍ਹਾਂ ਇਸ ਦੇ ਨਾਲ ਭੱਤੇ ਭੁੱਤੇ ਲੱਗਣ ਤੋਂ ਬਾਅਦ ਇਸ ਦੀ ਸੈਲਰੀ ਵੀ ਵੱਧ ਜਾਣੀ ਹੈ, ਠੀਕ ਹੈ। ਅਤੇ ਪ੍ਰੋਬੇਸ਼ਨ ਪੀਰੀਅਡ ਤੋਂ ਬਾਅਦ ਉਸ ਨੂੰ ਉਸ ਦੀ ਤਨਖਾਹ ਹੋਰ ਵੀ ਵੱਧ ਜਾਣੀ। ਇਸੇ ਤਰ੍ਹਾਂ ਸੈਨਿਕ ਭਲਾਈ ਪ੍ਰਬੰਧਕ ਦੀ ਹੈ, ਇਹ ਲੈਵਲ ਚਾਰ ਦੇ ਵਿੱਚ ਹੈ ਅਤੇ ਇਸੇ ਤਰ੍ਹਾਂ ਇਸ ਦੀ ਪੱਚੀ ਹਜ਼ਾਰ ਪੰਜ ਸੌ ਰੁਪਏ ਸੈਲਰੀ ਹੈ ਲੈਵਲ ਫੋਰ ਦੇ ਵਿੱਚ, ਅਤੇ ਇਸ ਭੱਤੇ ਲੱਗਣ ਤੋਂ ਬਾਅਦ ਇਸ ਦੀ ਤਨਖਾਹ ਹੋਰ ਵੱਧ ਜਾਣੀ ਅਤੇ ਪ੍ਰੋਬੇਸ਼ਨ ਪੀਰੀਅਡ ਤੋਂ ਬਾਅਦ ਉਸ ਦੀ ਤਨਖਾਹ ਉਸ ਤੋਂ ਜ਼ਿਆਦਾ ਹੋ ਜਾਣੀ ਹੈ, ਠੀਕ ਹੈ ਜੀ। ਇਹ ਡਰਾਈਵਰ ਦੀ ਡਰਾਈਵਰ ਦੀ ਇੱਕੀ ਹਜ਼ਾਰ ਸੱਤ ਸੌ ਅਤੇ ਲੈਵਲ ਥ੍ਰੀ ਦੇ ਵਿੱਚ ਆਉਂਦਾ ਹੈ ਔਰ ਪਰਖਾਲ ਦੌਰਾਨ ਉਸਨੂੰ ਕੇਵਲ ਮੁੱਢਲੀ ਤਨਖਾਹ ਹੀ ਮਿਲਣ ਯੋਗ ਹੋਵੇਗੀ। ਕਹਿਣ ਦਾ ਭਾਵ ਕਿ ਇਸ ਦੇ ਨਾਲ ਭੱਤੇ ਲੱਗਣ ਤੋਂ ਬਾਅਦ ਵੀ, ਪ੍ਰੋਬੇਸ਼ਨ ਪੀਰੀਅਡ ਤੋਂ ਬਾਅਦ ਇਸ ਦੀ ਤਨਖਾਹ ਵੱਧ ਜਾਵੇਗੀ, ਬਟ ਭੱਤੇ ਲੱਗਣ ਤੋਂ ਬਾਅਦ ਹੁਣੇ ਵੀ ਇਸ ਦੀ ਤਨਖਾਹ ਵਧੇਗੀ, ਇੱਕੀ ਹਜ਼ਾਰ ਤੋਂ ਵੱਧ ਕੇ ਕਾਫੀ ਹੋ ਜਾਏਗੀ, ਤੀਹ ਪੈਂਤੀ ਹਜ਼ਾਰ ਦੇ ਸਮਥਿੰਗ। ਔਰ ਇਸ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜਾ ਕਲਰਕ, ਸੈਨਿਕ ਭਲਾਈ ਪ੍ਰਬੰਧਕ ਅਤੇ ਡਰਾਈਵਰ ਅਸਾਮੀ ਪੰਜਾਬ ਸਰਕਾਰ ਦੇ ਨੋਟੀਫਿਕੇਸ਼ਨ ਨੰਬਰ ਅਨੁਸਾਰ ਉਮੀਦਵਾਰ ਨੂੰ ਦਸਵੀਂ ਪੱਧਰ ਦੀ ਪੰਜਾਬੀ ਭਾਸ਼ਾ ਦਾ ਕੁਆਲੀਫਾਇੰਗ ਨੇਚਰ ਦੀ ਪ੍ਰੀਖਿਆ ਵਿੱਚੋਂ ਫਿਫਟੀ ਪਰਸੈਂਟ ਅੰਕ ਲੈਣੇ ਲਾਜ਼ਮੀ ਹਨ। ਕਹਿਣ ਦਾ ਭਾਵ ਕਿ ਉਹਨਾਂ ਦਾ ਇੱਕ ਐਗਜ਼ਾਮ ਹੋਣਾ, ਲਿਖਤੀ ਐਗਜ਼ਾਮ ਹੋਣਾ, ਲਿਖਤੀ ਪੇਪਰ ਹੋਣਾ, ਉਸ ਵਿੱਚ ਉਹਨਾਂ ਨੂੰ ਫਿਫਟੀ ਪਰਸੈਂਟ ਨੰਬਰ ਲੈਣੇ ਜ਼ਰੂਰੀ ਹਨ।
ਉਮਰ ਸੀਮਾ। ਉਮਰ ਸੀਮਾ ਕੀ ਹੈ ਕਿ ਪੰਜਾਬ ਦੇ ਜਿਹੜੇ ਵਸਨੀਕ ਸਾਬਕਾ ਫੌਜੀ ਕੇਸ ਵਿੱਚ ਉੱਪਰਲੀ ਸੀਮਾ Punjab Recruitment of Ex Serviceman Rule ਉੱਨੀ ਸੌ ਬਿਆਸੀ ਵਿੱਚ ਸਮੇਂ-ਸਮੇਂ ਹੋਈਆਂ ਸੋਧਾਂ ਅਨੁਸਾਰ ਹੋਵੇਗੀ। ਇਹ ਉਮਰ ਸੀਮਾ ਉਹਨਾਂ ਦੀ ਫੌਜ ਵਿੱਚ ਕੀਤੀ ਸੇਵਾ ਦਾ ਸਮਾਂ ਉਹਨਾਂ ਦੀ ਉਮਰ ਵਿੱਚੋਂ ਘਟਾਉਣ ਤੋਂ ਬਾਅਦ ਬਾਕੀ ਬਚੀ ਉਮਰ, ਜੇਕਰ ਸੇਵਾ ਰੂਲ ਅਨੁਸਾਰ ਅਸਾਮੀ ਦੀ ਉੱਪਰਲੀ ਉਮਰ ਸੀਮਾ ਤੋਂ ਤਿੰਨ ਸਾਲ ਤੋਂ ਵੱਧ ਨਹੀਂ ਹੋਵੇਗੀ, ਤਾਂ ਮੰਨਿਆ ਜਾਵੇਗਾ ਕਿ ਉਹ ਉਮਰ ਸੀਮਾ ਸ਼ਰਤਾਂ ਪੂਰੀਆਂ ਕਰਦੇ ਹਨ। ਠੀਕ ਹੈ ਜੀ। ਜਿਹੜੇ ਪੰਜਾਬ ਦੇ ਵਸਨੀਕ ਅੰਗਹੀਨਾਂ ਲਈ, ਇਹ ਅੰਗਹੀਨਾਂ ਲਈ ਉੱਪਰਲੀ ਸੀਮਾ ਵਿੱਚ ਦਸ ਸਾਲ ਦੀ ਛੋਟ ਤੋਂ ਵੱਧ ਤੋਂ ਵੱਧ ਉਮਰ ਸੀਮਾ ਸੰਤਾਲੀ ਹੋ ਜਾਵੇਗੀ। ਜਿਹੜੇ ਅੰਗਹੀਨ ਹੈ, ਉਹਨਾਂ ਦੀ ਉਮਰ ਸੰਤਾਲੀ ਹੋ ਜਾਵੇਗੀ। ਨੋਟ, ਇਹ ਨੋਟ ਇਹ ਬੜਾ ਇੰਪੋਰਟੈਂਟ ਹੈ ਗੱਲ ਇਹਨਾਂ ਨੇ ਇੱਥੇ ਕੀਤੀ ਹੈ ਕਿ ਰਾਜ ਅਤੇ ਕੇਂਦਰੀ ਸਰਕਾਰ ਦੇ ਕਰਮਚਾਰੀਆਂ ਨੂੰ ਉੱਪਰ ਉਮਰ ਦੀ ਉੱਪਰਲੀ ਸੀਮਾ ਵਿੱਚ ਛੋਟ ਲੈਣ ਲਈ ਆਪਣੇ ਵਿਭਾਗ ਤੋਂ ਐਨ ਓ ਸੀ ਲੈ ਕੇ ਕਾਉਂਸਲਿੰਗ ਸਮੇਂ ਪੇਸ਼ ਕਰਨਾ ਹੋਵੇਗਾ। ਜੇਕਰ ਤੁਸੀਂ ਆਲਰੇਡੀ ਇੰਪਲੋਏ ਹੋ, ਗੌਰਮੈਂਟ ਇੰਪਲੋਏ ਹੋ, ਠੀਕ ਹੈ, ਜਾਂ ਰਾਜ ਸਰਕਾਰ ਦੇ ਜਾਂ ਸੈਂਟਰ ਸਰਕਾਰ ਦੇ ਵਿੱਚ ਤੁਸੀਂ, ਤਾਂ ਫਿਰ ਜੇਕਰ ਤੁਸੀਂ ਆਲਰੇਡੀ ਇੰਪਲੋਏ ਤਾਂ ਜੇਕਰ ਤੁਹਾਡੀ ਸਿਲੈਕਸ਼ਨ ਇੱਧਰ ਹੁੰਦੀ ਹੈ ਤਾਂ ਤੁਹਾਨੂੰ ਐਨ ਓ ਸੀ ਲੈ ਕੇ ਐਨ ਓ ਸੀ ਲੈ ਕੇ ਉਹ ਡਿਪਾਰਟਮੈਂਟ ਵਿੱਚ ਪੇਸ਼ ਕਰਨੀ ਹੋਵੇਗੀ। N O C means no objection certificate. ਠੀਕ ਹੈ, ਤੁਹਾਡੇ ਡਿਪਾਰਟਮੈਂਟ ਨੂੰ ਕੋਈ ਤੁਹਾਡੇ ਤੋਂ ਓਬਜੈਕਸ਼ਨ ਨਹੀਂ ਹੈ, ਤੁਸੀਂ ਉੱਥੇ ਜੁਆਇਨ ਕਰ ਸਕਦੇ ਹੋ ਜਿੱਥੇ ਤੁਹਾਡੀ ਸਿਲੈਕਸ਼ਨ ਹੋਵੇਗੀ, ਹੈ ਨਾ, ਇੱਧਰਲੇ ਪਾਸੇ। ਫਿਰ ਫੀਸ ਦੀ ਗੱਲ ਕੀਤੀ ਹੈ। ਗਰੁੱਪ ਬੀ ਲਈ ਫੀਸ ਪੰਦਰਾਂ ਸੌ ਰੁਪਏ ਹੈਗੀ ਆ, ਆਮ ਵਰਗ, ਜਨਰਲ, ਸੁਤੰਤਰ ਸੰਗਰਾਮੀ ਖਿਡਾਰੀ ਔਰ S C, M and B, R O ਅਤੇ ਬੀ ਸੀ ਲਈ ਸਾਢੇ ਸੱਤ ਸੌ ਅਤੇ ਇਕਨੋਮੀਕਲ ਵੀਕਰ ਸੈਕਸ਼ਨ, ਸਾਬਕਾ ਫੌਜੀ, ਐਕਸ ਸਰਵਿਸਮੈਨ, ਦਿਵਿਆਂਗਜਨ, ਹੈਂਡੀਕੈਪਟ ਦੀ ਪੰਜ ਸੌ। ਗਰੁੱਪ ਸੀ ਦੀ ਗਰੁੱਪ ਸੀ ਦੀ ਜਿਹੜੀ ਫੀਸ ਹੈਗੀ ਹੈ ਉਹ ਹਜ਼ਾਰ ਰੁਪਏ ਹੈ, ਆਮ ਵਰਗ, ਜਨਰਲ, ਸੁਤੰਤਰ ਸੰਗਰਾਮੀ ਖਿਡਾਰੀ। ਇਸੇ ਇਸੇ ਤਰ੍ਹਾਂ S C, M and B ਅਤੇ ਬੀ ਸੀ ਇਕਨੋਮੀਕਲ ਵੀਕਰ ਦੀ ਹੈਗੀ ਢਾਈ ਸੌ ਰੁਪਏ, ਸਾਬਕਾ ਫੌਜੀ, ਐਕਸ ਸਰਵਿਸਮੈਨ ਦੀ ਹੈਗੀ ਦੋ ਸੌ ਰੁਪਇਆ ਅਤੇ ਦਿਵਿਆਂਗਜਨ ਹੈਂਡੀਕੈਪਟ ਦੀ ਹੈਗੀ ਪੰਜ ਸੌ ਰੁਪਇਆ। ਠੀਕ ਹੈ ਜੀ। ਇਸੇ ਤਰ੍ਹਾਂ ਤੁਹਾਡਾ objective type M C Q paper ਹੋਣਾ, ਠੀਕ ਹੈ। ਇਹ 'ਤੇ ਜਿਹੜੀ ਪੰਜਾਬੀ ਅਤੇ ਇੰਗਲਿਸ਼ ਟਾਈਪਿੰਗ ਹੋਣੀ ਹੈ, ਉਸ ਦੀ ਤੀਹ ਦੀ ਸਪੀਡ ਪਰ ਮਿੰਟ ਹੋਣੀ ਹੈ। ਤੁਹਾਡਾ ਪੰਜਾਬੀ ਇੰਗਲਿਸ਼ ਟਾਈਪਿੰਗ ਟੈਸਟ ਹੋਵੇਗਾ। ਜੇਕਰ ਜਿਹੜਾ ਉਹ ਟੈਸਟ ਕਲੀਅਰ ਕਰੂਗਾ, ਉਸ ਨੂੰ ਕੌਂਸਲਿੰਗ 'ਤੇ ਬੁਲਾਇਆ ਜਾਵੇਗਾ। ਅੰਗਰੇਜ਼ੀ ਅਤੇ ਪੰਜਾਬੀ ਟਾਈਪ ਟੈਸਟ ਕੰਪਿਊਟਰ 'ਤੇ ਲਿਆ ਜਾਵੇਗਾ। ਪੰਜਾਬੀ ਦਾ type test Unicode compliant from Ravi ਵਿੱਚ ਲਿਆ ਜਾਵੇਗਾ, ਰਾਵੀ ਵਿੱਚ ਲਿਆ ਜਾਵੇਗਾ। ਠੀਕ ਹੈ ਜੀ। ਇਹ ਅੰਗਰੇਜ਼ੀ ਅਤੇ ਪੰਜਾਬੀ ਕੁਆਲੀਫਾਇੰਗ ਨੇਚਰ ਦਾ ਹੋਵੇਗਾ ਟਾਈਪ। ਇਸ ਦੀ ਮੈਰਿਟ ਲਿਸਟ ਬਣਨੀ ਹੈ। ਤਿੰਨ ਗੁਣਾ ਸਮਰੱਥ ਅਥਾਰਟੀ ਦੇ ਫੈਸਲੇ ਅਨੁਸਾਰ ਨਿਰਧਾਰਤ ਗਿਣਤੀ ਨੂੰ ਕੌਂਸਲਿੰਗ ਲਈ ਬਣਾਇਆ ਬੁਲਾਇਆ ਜਾਵੇਗਾ। ਜੇਕਰ ਦੋ ਜੇਕਰ ਮੈਰਿਟ ਬਰਾਬਰ ਸੰਬੰਧੀ ਕੋਈ ਮਸਲਾ ਸਾਹਮਣੇ ਆਉਂਦਾ ਤੇ ਅੰਕ ਦੀ ਉਮੀਦਵਾਰ ਦੀ ਜਨਮ ਮਿਤੀ ਨੂੰ ਵਿਚਾਰਦੇ ਹੋਏ ਫੈਸਲਾ ਲਿਆ ਜਾਵੇਗਾ, ਉਮੀਦਵਾਰ ਦੀ ਮੈਰਿਟ ਮੰਨੀ ਜਾਵੇਗੀ। ਠੀਕ ਹੈ ਜੀ। ਲਿਖਤੀ ਪ੍ਰੀਖਿਆ ਅਤੇ ਟਾਈਪ ਟੈਸਟ ਲਈ ਰੋਲ ਨੰਬਰ, ਸਿਲੇਬਸ ਅਤੇ ਹੋਰ ਜਾਣਕਾਰੀ ਬੋਰਡ ਦੀ ਵੈੱਬਸਾਈਟ, ਆਹ ਬੋਰਡ ਦੀ ਵੈੱਬਸਾਈਟ ਹੈ। ਬੋਰਡ ਦੀ ਵੈੱਬਸਾਈਟ ਤੁਸੀਂ ਜ਼ਰੂਰ ਨੋਟ ਕਰ ਲਓ, ਇਹ ਬੜੀ ਇੰਪੋਰਟੈਂਟ ਹੈ। ਸਾਰੀਆਂ ਪੋਸਟਾਂ ਜਿਹੜੀ ਵੀ ਤੁਸੀਂ ਫਿਲ ਕਰਨੀ, ਇਸ 'ਤੇ ਫਿਲ ਕਰਨੀ ਹੈ। ਜੇ ਕੋਈ ਜਾਣਕਾਰੀ ਪ੍ਰਾਪਤ ਕਰਨੀ ਤਾਂ ਇਸ ਤੋਂ ਵੈੱਬਸਾਈਟ ਹੈ, ਇਸ ਤੋਂ ਤੁਸੀਂ ਪ੍ਰਾਪਤ ਕਰਨੀ ਹੈ। ਠੀਕ ਹੈ ਜੀ। ਉਹੀ ਗੱਲ ਇਸ ਦੇ ਵਿੱਚ ਵੀ, ਕਲਰਕ ਦੇ ਵਿੱਚ ਵੀ ਤੁਹਾਡਾ ਰਿਟਨ ਟੈਸਟ ਹੋਣਾ ਅਤੇ ਪੰਜਾਬੀ ਇੰਗਲਿਸ਼ ਟਾਈਪਿੰਗ ਹੋਣੀ ਹੈ ਤੀਹ ਸਪੀਡ ਦੇ ਨਾਲ, ਅਤੇ ਰਾਵੀ ਕੰਪਿਊਟਰ ਦਾ ਟੈਸਟ ਲਿਆ ਜਾਵੇਗਾ ਪੰਜਾਬੀ ਟਾਈਪਿੰਗ ਇੰਗਲਿਸ਼ ਇੰਗਲਿਸ਼ ਦਾ। ਠੀਕ ਹੈ ਜੀ। ਸੈਨਿਕ ਪ੍ਰਕਾਸ਼ਿਤ ਕੀਤੀਆਂ ਸੈਨਿਕ ਭਲਾਈ ਪ੍ਰਬੰਧਕ ਸੈਮੀ ਗੌਰਮੈਂਟ ਮੈਰਿਟ ਲਿਸਟ, ਇਹਦੇ ਵਿੱਚ ਕੁੱਲ ਮਾਪਦੰਡ ਜੇ ਬਾਰੇ ਦੱਸਿਆ ਗਿਆ ਕਿ ਕੁੱਲ ਨੰਬਰ ਸੌ ਦਾ ਹੋਵੇਗਾ। ਮੈਟ੍ਰਿਕ ਪਾਸ ਸਰਟੀਫਿਕੇਟ, ਜਿਹੜੇ ਐਕਸ ਸਰਵਿਸਮੈਨ ਹੈ ਉਹਨਾਂ ਦੇ ਮੈਟ੍ਰਿਕ ਪਾਸ ਦੇ ਪੰਜਾਹ ਨੰਬਰ ਹੋਣਗੇ। ਆਰਮੀ, ਨੇਵੀ ਤੇ ਏਅਰ ਫੋਰਸ ਵਿੱਚ ਕੀਤੀ ਸੇਵਾ ਦੇ ਨੰਬਰ ਪੰਜਾਹ ਹੋਣਗੇ। ਠੀਕ ਹੈ। ਇਹ ਜਿਹੜੇ ਇਹ ਐਕਸ ਸਰਵਿਸਮੈਨ ਦੇ ਗੱਲ ਕਰ ਰਹੇ ਇੱਧਰ ਕਿ ਜੇਕਰ ਐਕਸ ਸਰਵਿਸਮੈਨ ਤੀਹ ਸਾਲ ਤੋਂ ਅਤੇ ਇਸ ਤੋਂ ਉੱਪਰ ਤੱਕ ਉਹਨਾਂ ਨੇ ਸੇਵਾ ਕੀਤੀ ਹੈ ਤਾਂ ਉਸਦੇ ਦਸ ਨੰਬਰ ਲੱਗਣੇ ਨੇ। ਪੱਚੀ ਸਾਲ ਤੋਂ ਲੈ ਕੇ ਤੀਹ ਸਾਲ ਦੀ ਸੇਵਾ ਕੀਤੀ ਹੈ ਤੇ ਅੱਠ ਨੰਬਰ ਲੱਗਣੇ ਤੇ ਪੱਚੀ ਸਾਲ ਤੋਂ ਘੱਟ ਕੀਤੀ ਤੇ ਛੇ ਨੰਬਰ ਲੱਗਣੇ। ਸਿਵਲ ਵਿੱਦਿਅਕ ਯੋਗਤਾ, ਜੇਕਰ ਪ੍ਰਾਰਥੀ ਪੋਸਟ ਗ੍ਰੈਜੂਏਸ਼ਨ ਜਾਂ ਇਸ ਤੋਂ ਉੱਪਰ ਤਾਂ ਉਹਦੇ ਦਸ ਨੰਬਰ, ਕੰਪਿਊਟਰ ਕੋਰਸ ਕੀਤਾ ਕੋਈ ਵੀ ਰਿਕਗਨਾਈਜ਼ ਯੂਨੀਵਰਸਿਟੀ ਤੋਂ, ਇੰਸਟੀਚਿਊਟ ਤੋਂ, ਤਾਂ ਉਹਦੇ ਪੰਜ ਨੰਬਰ। ਠੀਕ ਹੈ। ਜੇ ਕੈਪਟਨ ਜਾਂ equivalent of Navy, Air Force ਦੇ ਅਹੁਦੇ 'ਤੇ ਰਿਹਾ ਤਾਂ ਉਹਦੇ ਦਸ ਨੰਬਰ, ਜਾਂ Lieutenant equivalent of Navy, Air Force 'ਤੇ ਰਿਹਾ ਅੱਠ ਨੰਬਰ। ਇਸੇ ਤਰ੍ਹਾਂ ਚੱਕਰਾ ਸੀਰੀਜ਼, ਗੈਲੰਟਰੀ ਚੱਕਰਾ ਸੀਰੀਜ਼ ਦਸ number, gallantry other than Chakra series ਦੇ ਅੱਠ ਨੰਬਰ, ਡਿਸਟਿੰਗੁਇਸ਼ਡ ਤੇ ਛੇ ਨੰਬਰ, ਚੀਫ ਦੇ ਚਾਰ ਨੰਬਰ। ਠੀਕ ਹੈ। ਫੌਜ ਵਿੱਚ ਕਰੈਕਟਰ ਜਾਂ ਆਚਰਣ, ਐਗਜ਼ੈਂਪਲਰੀ ਦਾ ਦਸ ਨੰਬਰ, ਵੈਰੀ ਗੁੱਡ ਦੇ ਛੇ ਨੰਬਰ, ਗੁੱਡ ਦੇ ਚਾਰ ਨੰਬਰ। ਇਹ ਨੰਬਰ ਜਿਹੜੇ ਐਕਸ ਸਰਵਿਸਮੈਨ ਆ, ਉਹਨਾਂ ਦੀ ਸਾਰੀ ਜਿਹੜੀ ਸਰਵਿਸ ਬੁੱਕ ਹੁੰਦੀ ਹੈ, ਉਹਦੇ ਵਿੱਚ ਇਹ ਨੰਬਰ ਦਿੱਤੇ ਹੁੰਦੇ ਆ। ਐਕਸ ਐਗਜ਼ੈਂਪਲਰੀ ਦੇ ਦਸ ਅਤੇ ਵੈਰੀ ਗੁੱਡ ਦੇ ਉਹੀ ਐਗਜ਼ਾਮ ਦੇ ਵਿੱਚ ਉਹਨਾਂ ਦੇ ਨੰਬਰ ਲੱਗਣੇ ਆ। ਸੋ ਇਹ ਪੋਸਟਾਂ ਜਿਹੜੇ ਐਕਸ ਸਰਵਿਸਮੈਨ ਆ ਉਹਨਾਂ ਵਾਸਤੇ ਹਨ ਜ਼ਿਆਦਾਤਰ ਪੋਸਟਾਂ।
ਠੀਕ ਹੈ ਜੀ। ਅਤੇ ਡਰਾਈਵਰ ਡਰਾਈਵਰ ਦੇ ਵੀ ਜਿਹੜਾ ਇਹਦਾ ਵੀ ਰਿਟਨ ਟੈਸਟ ਹੋਣਾ, ਰਿਟਨ ਟੈਸਟ ਦੇ ਵਿੱਚ ਹੀ ਇਹਦੀ ਮੈਰਿਟ ਬਣਨੀ ਹੈ, ਠੀਕ ਹੈ। ਡਰਾਈਵਰ ਦੀ ਇਕੱਲੇ ਦੀ ਰਿਟਨ ਟੈਸਟ ਦੇ ਵਿੱਚ ਮੈਰਿਟ ਬਣਨੀ ਹੈ। ਅਤੇ ਉਸ ਤੋਂ ਬਾਅਦ ਆਪਾਂ ਵੇਖਦੇ ਹਾਂ ਕਿ ਅਪਲਾਈ ਦੀ ਵਿਧੀ। ਅਪਲਾਈ ਦੀ ਵਿਧੀ ਬੋਰਡ ਦੀ ਸਾਈਟ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਬੋਰਡ ਦੀ ਸਾਈਟ, ਇਸ 'ਤੇ ਤੁਸੀਂ ਅਪਲਾਈ ਕਰਨਾ, ਠੀਕ ਹੈ। ਔਨਲਾਈਨ ਜਿਹੜੀ ਐਪਲੀਕੇਸ਼ਨ ਪੰਦਰਾਂ ਤੋਂ ਸਟਾਰਟ ਹੋ ਚੁੱਕੀਆਂ ਹਨ ਅਤੇ ਪੰਜ ਅੱਠ ਪੰਜ ਅੱਠ ਪੱਚੀ ਤੋਂ ਲੈ ਕੇ ਪੰਜ ਅੱਠ ਪੱਚੀ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਕੇਵਲ ਔਨਲਾਈਨ ਭਰੀਆਂ ਜਾਣਗੀਆਂ, ਠੀਕ ਹੈ ਜੀ। ਬਿਨੈਕਾਰ ਨੂੰ ਅਸਾਮੀ ਲਈ ਵੱਖਰਾ ਔਨਲਾਈਨ ਫੀਸ ਭਰਨੀ ਹੋਵੇਗੀ। ਜਿਹੜੇ ਕੈਂਡੀਡੇਟ ਨੇ ਵੱਖ ਵੱਖ ਅਸਾਮੀਆਂ ਭਰਨੀ ਤਾਂ ਉਹਨਾਂ ਨੂੰ ਅਲੱਗ-ਅਲੱਗ ਫੀਸ ਭਰਨੀ ਹੋਵੇਗੀ। ਭਾਵ ਜੇਕਰ ਕੋਈ ਦੋ ਤਿੰਨ ਅਸਾਮੀ ਲਈ ਅਪਲਾਈ ਕਰਨਾ ਚਾਹੁੰਦਾ ਤਾਂ ਉਸ ਨੂੰ ਦੋ ਤਿੰਨ ਵਾਰ ਵੱਖਰੇ ਔਨਲਾਈਨ ਫਾਰਮ ਸਬਮਿਟ ਕਰਨੇ ਹੋਣਗੇ ਅਤੇ ਹਰ ਫਾਰਮ ਦੀ ਵੱਖਰੀ ਫੀਸ ਅਦਾ ਕਰਨੀ ਹੋਵੇਗੀ। ਇਹ ਬੜੀ ਇੱਥੇ ਇਹਨਾਂ ਨੇ ਇੰਪੋਰਟੈਂਟ ਗੱਲ ਕੀਤੀ ਹੈ। ਵੈਸੇ ਤਾਂ ਸਰਕਾਰ ਨੂੰ ਇੱਦਾਂ ਕਰਨਾ ਨਹੀਂ ਚਾਹੀਦਾ, ਪਰ ਚਲੋ ਉਹਨਾਂ ਦੀ ਆਪਦੀ ਫੋਰਮੈਲਿਟੀ ਹੈ ਕਿ ਆਹ ਜਿਹੜੀ ਗ ਮੇਨ ਗੱਲ ਹੈਗੀ ਆ ਕਿ ਇਹਦੇ ਵਿੱਚ ਤਿੰਨ ਚਾਰ ਪੋਸਟਾਂ ਨਿਕਲੀਆਂ, ਜੇ ਕਿਸੇ ਨੇ ਤਿੰਨੇ ਚਾਰੇ ਪੋਸਟਾਂ ਫਿਲ ਕਰਨੀ ਹੈ ਤਾਂ ਉਹਨਾਂ ਦੀ ਅਲੱਗ-ਅਲੱਗ ਅਲੱਗ-ਅਲੱਗ ਫੀਸ ਆਪਾਂ ਨੂੰ ਪੇ ਕਰਨੀ ਹੋਵੇਗੀ। ਜੇ ਦੋ ਜੇ ਡਰਾਈਵਰ ਸੈਨ ਭਰਨੀ ਹੈ ਜਾਂ ਫਿਰ ਕਲਰਕ ਦੀ ਭਰਨੀ ਜਾਂ ਸੀਨੀਅਰ ਅਸੀਸਟੈਂਟ ਦੀ ਭਰਨੀ ਹੈ ਜਾਂ ਫਿਰ ਸ ਰੱਖਿਆ ਸੇਵਾਵਾਂ ਪ੍ਰਬੰਧਕ ਦੀ ਭਰਨੀ ਹੈ, ਅਤੇ ਉਹਨਾਂ ਦੀ ਆਪਾਂ ਨੂੰ ਅਲੱਗ-ਅਲੱਗ ਫੀਸ ਭਰਨੀ ਪੈਣੀ ਹੈ। ਸੋ ਇੱਥੇ ਸਰਕਾਰ ਨੂੰ ਚਾਹੀਦਾ ਵੀ ਫੀਸ ਇੱਕ ਵਾਰੀ ਉਹ ਅਲੱਗ-ਅਲੱਗ ਫੀਸ ਨਹੀਂ ਲੈਣੀ ਚਾਹੀਦੀ। ਚਲੋ ਹੁਣ ਇਹ ਸਰਕਾਰ ਦਾ ਪ੍ਰੋਸੈਸ ਹੈ। ਆਪਾਂ ਅੱਗੇ ਵੇਖਦੇ ਹਾਂ ਕਿ ਉਮੀਦਵਾਰ ਅਸਾਮੀਕਰਨ, ਠੀਕ ਹੈ ਜੀ। ਇਸੇ ਤਰ੍ਹਾਂ ਬੋਰਡ ਦੀ ਵੈਬਸਾਈਟ 'ਤੇ ਰਜਿਸਟ੍ਰੇਸ਼ਨ ਨੰਬਰ, ਡੇਟ, ਇਹ ਸਾਰਾ ਤੁਸੀਂ ਨਾ ਨੋਟੀਫਿਕੇਸ਼ਨ, ਮਤਲਬ ਕਿ ਨੋਟੀਫਿਕੇਸ਼ਨ ਇਹ ਇੱਕੀ ਪੇਜਾਂ ਦਾ ਹੈਗਾ ਅਤੇ ਤੁਸੀਂ ਨੋਟੀਫਿਕੇਸ਼ਨ ਨੂੰ ਬੜੇ ਧਿਆਨਪੂਰਵਕ ਤਰੀਕੇ ਨਾਲ ਪੜ੍ਹ ਕੇ ਫਿਰ ਹੀ ਫੀਸ ਆਪਣੀ ਜਮ੍ਹਾਂ ਕਰਨੀ ਹੈ। ਕੀ ਕ੍ਰਾਈਟੇਰੀਆ, ਕਿਸ ਤਰ੍ਹਾਂ ਭਰਨੀ ਹੈ, ਹੈ ਨਾ। ਵੈਸੇ ਤਕਰੀਬਨ ਤਕਰੀਬਨ ਮੈਂ ਤੁਹਾਨੂੰ ਦੱਸ ਹੀ ਚੁੱਕਿਆ, ਪਰ ਫਿਰ ਵੀ ਜੇ ਕੋਈ ਤੁਹਾਨੂੰ ਦਿੱਕਤ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਇਸ ਸਾਈਟ 'ਤੇ ਜਾ ਕੇ, ਪੀ ਟ੍ਰਿਪਲ ਐਸ ਬੀ 'ਤੇ ਜਾ ਕੇ ਇਹ ਪੋਸਟ ਨੂੰ ਚੰਗੀ ਤਰ੍ਹਾਂ, ਨੋਟੀਫਿਕੇਸ਼ਨ ਨੂੰ ਚੰਗੀ ਤਰ੍ਹਾਂ ਰੀਡ ਕਰਨਾ ਅਤੇ ਫਿਰ ਭਰਨਾ, ਠੀਕ ਹੈ। ਕੋਈ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ, ਠੀਕ ਹੈ, ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਤੁਹਾਨੂੰ ਹਰ ਆਉਣ ਵਾਲੀ ਨਵੀਂ ਸਰਕਾਰੀ ਨੌਕਰੀਆਂ ਦੀ ਮੈਂ ਜਾਣਕਾਰੀ ਦੇ ਸਕਾਂ। ਸੋ ਸਭ ਦਾ ਸਭ ਨੂੰ ਪਿਆਰ ਭਰੀ ਇੱਕ ਵਾਰ ਫਿਰ ਸਤਿ ਸ਼੍ਰੀ ਅਕਾਲ, ਜੈ ਹਿੰਦ।